ਮਿਨਰਲ ਵਾਟਰ ਆ ਗਿਆ, ਬੋਤਲਾਂ ਵਾਲਾ ਆਪਾਂ ਪਾਣੀ ਪੀ ਰਹੇ ਹਾਂ, ਪਰ ਜਿਹੜਾ ਘੜੇ ਦਾ ਪਾਣੀ ਹੈ ਉਹ ਅੱਜ ਕੱਲ੍ਹ ਜਿਹੜਾ ਕਿ ਬਹੁਤ ਜ਼ਿਆਦਾ ਲੋਕਾਂ ਨੇ ਘਟਾ ਦਿੱਤਾ। ਬੇਸ਼ੱਕ ਘੜੇ ਦੇ ਪਾਣੀ ਦੇ ਨਾਲ ਵੱਖ-ਵੱਖ ਬਿਮਾਰੀਆਂ ਦੂਰ ਹੁੰਦੀਆਂ। ਪਹਿਲਾਂ ਹਜ਼ਾਰਾਂ 'ਚ ਘੜੇ ਜਾਂਦੇ ਹੋਣਗੇ ਮਾਰਕੀਟ 'ਚ, ਉਸ ਤੋਂ ਬਾਅਦ ਕਦੀ ਲੱਖਾਂ 'ਚ ਵੀ ਜਾਂਦੇ ਹੋਣਗੇ। ਹੁਣ ਕਿੰਨੇ ਕੁ ਤੁਸੀਂ ਤਿਆਰ ਕਰਦੇ ਹੋ ਜਿਹੜਾ ਕਿ?
ਬਸ ਹੁਣ ਤਾਂ ਸੌ ਡੇਢ ਸੌ ਘੜਾ ਮਸੋਂ ਬਣਾਉਂਦੇ ਆ।
ਜਿਵੇਂ ਤੁਸੀਂ ਕਹਿੰਦੇ ਵੀ ਘੱਟ ਗਿਆ, ਫਿਰ ਘਰ ਦਾ ਜਿਵੇਂ ਕੋਈ ਗੁਜ਼ਾਰਾ ਚੱਲ ਜਾਂਦਾ ਜੀ ਇਸ ਦੇ ਨਾਲ ਜਾਂ ਹੋਰ ਕੋਈ ਵੀ ਮਤਲਬ ਕਿ ਆਪਣਾ ਬਿਜ਼ਨਸ ਹੈ?
ਨਹੀਂ, ਉਹ ਪਤਾ ਕਿਆ, ਭਾਂਡਿਆਂ ਦੇ ਬਗੈਰ ਅਸੀਂ ਹੋਰ ਵੀ ਮਾੜਾ ਮੋਟਾ ਮਿਹਨਤ ਮਜ਼ਦੂਰੀ ਕਰਦੇ ਆ। ਫਿਰ ਕੱਲਾ ਭਾਂਡਿਆਂ ਦੇ ਸਿਰ ਪਰ ਨਹੀਂ ਹੈ, ਇਹ ਤਾਂ ਹਾੜੀ ਸੌਣੀ ਜਿਹਦਾ ਕੰਮ ਆ।
ਜੀ।
ਸ਼ਹਿਰੀ ਵਾਲੇ ਤਾਂ ਵੈਸੇ ਤੇ ਫੇਰ ਵੀ ਮਹਿੰਗੇ ਬੋਲਦੇ ਆ, ਉਹਦਾ ਪੂਰਾ ਰੇਟ ਲੈਂਦੇ ਆ।
ਹੂੰ ਹੂੰ
ਉਹ ਤਾਂ ਜੇ ਉਰੇ ਤੇ ਮੰਨ ਕੇ ਪੰਜਾਹ ਰੁਪਏ ਦੀ ਚੀਜ਼ ਲੈ ਗਏ, ਉਹਨੇ ਸੌ ਦੀ ਵੇਚ ਦੇਣੀ ਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ On Air ਦੇ ਨਾਲ, ਜਿੱਥੇ ਸਮੇਂ-ਸਮੇਂ ਦੇ ਨਾਲ Technology ਦੇ ਨਾਲ ਨਵੀਆਂ-ਨਵੀਆਂ ਚੀਜ਼ਾਂ ਆ ਗਈਆਂ ਅੱਜ ਕੱਲ੍ਹ, ਉੱਥੇ ਹੀ ਜਿਹੜੀਆਂ ਪੁਰਾਣੀ ਰਵਾਇਤੀ ਚੀਜ਼ਾਂ ਹੈਗੀਆਂ ਉਹਨਾਂ ਦੀ ਵੀ ਅੱਜ ਕੱਲ੍ਹ ਜਿਹੜੀ ਕਿ ਹਜੇ ਵੀ ਮਾਰਕੀਟ ਦੇ ਵਿੱਚ ਚੱਲ ਰਹੀ ਹੈ। ਮੈਂ ਗੱਲ ਕਰ ਰਿਹਾ ਜਿਹੜੇ ਕਿ ਘੜੇ ਹੁੰਦੇ ਆ ਪਾਣੀ ਤੇ ਪੀਣ ਵਾਲੇ, ਕਿਉਂਕਿ ਅੱਜ ਕੱਲ੍ਹ ਫਰਿੱਜ ਆ ਗਏ ਨੇ, ਜ਼ਿਆਦਾਤਰ ਮਿਨਰਲ ਵਾਟਰ ਆ ਗਿਆ, ਬੋਤਲਾਂ ਵਾਲਾ ਆਪਾਂ ਪਾਣੀ ਪੀ ਰਹੇ ਹਾਂ, ਪਰ ਜਿਹੜਾ ਘੜੇ ਦਾ ਪਾਣੀ ਹੈ ਉਹ ਅੱਜ ਕੱਲ੍ਹ ਜਿਹੜਾ ਕਿ ਬਹੁਤ ਜ਼ਿਆਦਾ ਲੋਕਾਂ ਨੇ ਘਟਾ ਦਿੱਤਾ। ਬੇਸ਼ੱਕ ਘੜੇ ਦੇ ਪਾਣੀ ਦੇ ਨਾਲ ਵੱਖ-ਵੱਖ ਬਿਮਾਰੀਆਂ ਦੂਰ ਹੁੰਦੀਆਂ। ਤਸਵੀਰ ਤੁਹਾਨੂੰ ਪਟਿਆਲਾ ਤੋਂ ਦਿਖਾ ਰਹੇ ਕਿ ਜਿਹੜੇ ਘੜੇ ਬਣਾਉਂਦੇ ਆ, ਕਿਵੇਂ ਕਾਰੀਗਰ ਇਸ ਕੰਮ ਨੂੰ ਜਿਹੜੇ ਕਿ ਪਹਿਲ ਦੇ ਰਹੇ ਨੇ। ਤੁਸੀਂ ਦੇਖ ਰਹੇ ਹੋ ਗਰਮੀ ਦਾ ਜਿਹੜਾ ਕਿ ਸੀਜ਼ਨ ਆ ਗਿਆ, ਗਰਮੀ ਬਹੁਤ ਜ਼ਿਆਦਾ ਵੀ ਪੈ ਰਹੀ ਹੈ, ਪਰ ਦੇਖ ਰਹੇ ਹੋ ਤੁਸੀਂ ਕਿ ਕਾਰੀਗਰਾਂ ਵੱਲੋਂ ਜਿਹੜੇ ਕਿ ਘੜੇ ਬਣਾਏ ਜਾ ਰਹੇ ਅੱਗੇ ਬਾਜ਼ਾਰਾਂ ਦੇ ਵਿੱਚ ਜਾਣਗੇ। ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਮਜ਼ਾਨ ਖਾਨ ਆ।
ਹਾਂ ਸਾਹਿਬ, ਦੱਸੋ ਇਸ ਜਿਵੇਂ ਕਿ ਹੁਣ ਤਾਂ ਅੱਜ ਕੱਲ੍ਹ ਪਾਣੀ ਪੀਣ ਵਾਲਾ ਬੋਤਲਾਂ 'ਚ ਆ ਗਿਆ, ਫਰਿੱਜਾਂ ਦਾ ਆ ਗਿਆ, ਤੁਹਾਡਾ ਜਿਹੜਾ ਕੰਮ ਹੈ ਇਹ ਵਧਿਆ ਜਾਂ ਹੁਣ ਘੱਟ ਰਿਹਾ ਦਿਨੋਂ ਦਿਨ?
ਘੜੇ ਜਿਹੜੇ ਹੈਗੇ ਆ ਨਾ ਜੀ, ਇਹ ਮਿੱਟੀ ਦੇ,
ਜੀ।
ਕੰਮ ਤਾਂ ਵੈਸੇ ਘੱਟ ਰਿਹਾ ਅਤੇ ਵੈਸੇ ਘੜੇ ਜਿਹੜਾ ਘੜੇ ਦਾ ਪਾਣੀ ਪੀਣਾ ਚਾਹੀਦਾ।
ਹੂੰ ਹੂੰ
ਜਿਹੜੇ ਫਰਿੱਜਾਂ ਨੇ ਆ, ਫਰਿੱਜਾਂ ਦਾ ਪਾਣੀ ਗਲਾ ਗੁਲਾ ਖਰਾਬ ਕਰਦਾ।
ਹੂੰ
ਅੱਛਾ ਜੀ, ਆਪਣਾ ਹੋਰ ਲੱਗਦਾ ਇਹ ਵੈਸੇ ਘੜੇ ਦਾ ਪਾਣੀ ਪੀਣ ਨਾਲ ਮਿੱਟੀ ਦੇ ਤੱਤ ਹੁੰਦੇ ਆ ਇਹਦੇ ਵਿੱਚ, ਮਿੱਟੀ ਦੇ ਤੱਤਾਂ ਨਾਲ ਸਰੀਰ ਨੂੰ ਬਿਮਾਰੀਆਂ ਤੋਂ ਬਚਾਉਂਦਾ।
ਹੂੰ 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 ਜੀ।
ਘੜੇ ਦਾ ਪਾਣੀ ਪੀਣਾ ਚਾਹੀਦਾ, ਜ਼ਰੂਰੀ।
ਤੁਹਾਨੂੰ ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ?
ਸਾਡਾ ਤਾਂ ਜੀ ਮੰਨ ਕੇ ਮੇਰਾ ਆਪਣੀ ਉਮਰ ਹੋ ਗਈ ਅਤੇ ਉਸ ਤੋਂ ਬਾਅਦ ਸਾਡੇ ਬਜ਼ੁਰਗ ਵੀ ਬਣਾਉਂਦੇ ਰਹੇ ਆ।
ਹੂੰ
ਸਾਡੇ ਦੋ ਤਿੰਨ ਪੀੜ੍ਹੀਆਂ ਤੋਂ ਚੱਲ ਰਿਹਾ ਕੰਮ ਇਹ।
ਜੀ।
ਤੁਹਾਡੀ ਇੱਡੀ ਉਮਰ ਹੋ ਗਈ, ਤੁਸੀਂ ਵੀ ਦੇਖਿਆ ਹੈਗਾ ਸੀਜ਼ਨ ਸੀਜ਼ਨ ਦੇ ਹਿਸਾਬ ਸਿਰ ਵੀ ਪਹਿਲਾਂ ਹਜ਼ਾਰਾਂ 'ਚ ਘੜੇ ਜਾਂਦੇ ਹੋਣਗੇ ਮਾਰਕੀਟ 'ਚ, ਉਸ ਤੋਂ ਬਾਅਦ ਕਦੀ ਲੱਖਾਂ 'ਚ ਵੀ ਜਾਂਦੇ ਹੋਣਗੇ। ਹੁਣ ਕਿੰਨੇ ਕੁ ਤੁਸੀਂ ਤਿਆਰ ਕਰਦੇ ਹੋ ਜਿਵੇਂ ਕਿ?
ਬਸ ਹੁਣ ਤਾਂ ਸੌ ਡੇਢ ਸੌ ਘੜਾ ਮਸੋਂ ਬਣਾਉਂਦੇ ਆ, ਬਸ ਇੰਨਾ ਕੁ ਵਿਕਦਾ।
ਜੀ। ਜੀ।
ਜੇ ਕਹੇ ਵੀ ਹੁਣ ਪਹਿਲਾਂ ਬਹੁਤ ਜ਼ਿਆਦਾ ਬਣਾਏ ਕਰਦੇ ਤੇ।
ਵੱਧੋ ਵੱਧ ਕਿੰਨੇ ਬਣਾਏ ਪਏ ਜੀ ਤੁਸੀਂ ਪਹਿਲਾਂ?
ਇਸ ਟਾਈਮ ਘੜੇ ਘੜੇ
ਨਹੀਂ, ਪਹਿਲਾਂ ਜਦੋਂ ਸਟਾਰਟਿੰਗ ਤੋਂ ਕੰਮ ਕਰਦੇ ਸੀ ਉਦੋਂ।
ਸ਼ੁਰੂ ਤੇ ਪੰਜ ਪੰਜ ਸੌ, ਸੱਤ ਸੱਤ ਸੌ, ਹਜ਼ਾਰ ਹਜ਼ਾਰ ਘੜਾ ਵਿਕੇ ਕਰਦਾ ਸਾਡਾ, ਜਿਹੜਾ ਕਿ ਅੱਜ ਡੇਢ ਦੋ ਸੌ ਪਰ ਆ ਗਿਆ।
ਜੀ। ਜੀ।
ਉਹ ਵੀ ਨਹੀਂ ਲੱਗਦਾ ਇੰਨਾ, ਕੋਈ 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 ਆਉਂਦਾ ਲੈਣ ਵਾਸਤੇ।
ਜੀ।
ਜੇ ਕਹਿ ਦਿੰਦੇ ਆ ਘੜਾ ਇੰਨੇ ਦਾ, ਫਿਰ ਕਹਿ ਦਿੰਦੇ ਆ ਰੇਟ ਮਹਿੰਗਾ ਹੋ ਗਿਆ।
ਕਿੰਨੇ ਦਾ ਘੜਾ ਜੀ ਤੇ ਕਿੰਨੇ ਦਾ ਪਹਿਲਾਂ ਸਟਾਰਟ ਕੀਤਾ ਸੀ?
ਵੀਹ ਪੱਚੀ ਰੁਪਈਏ, ਹੁਣ ਘੜਾ ਦੋ ਸੌ ਰੁਪਈਏ ਦਾ, ਦੋ ਸੌ। ਜਦ ਮਿੱਟੀ ਸਸਤੀ ਤੀ, ਪਾਥੀਆਂ ਸਸਤੀਆਂ, ਤੇ ਹੁਣ ਮਿੱਟੀ ਵੀ ਤੇਰਾਂ ਤੇਰਾਂ ਚੌਦਾਂ ਚੌਦਾਂ ਹਜ਼ਾਰ ਦਾ ਰੀਪਰ ਜਾਂ ਟਰੈਲੀ ਜੀ ਮਿਲਦੀ ਆ।
ਜੀ। ਹੂੰ ਜੀ ਜੀ।
ਇਹ ਕਰੇਂਗੇ ਫਿਰ ਪਾਥੀਆਂ ਮਹਿੰਗੀਆਂ, ਹੁਣ ਮਹਿੰਗਾਈ ਉਹ ਬਹੁਤ ਹੋ ਗਈ।
ਹੂੰ। ਜੀ ਜੀ।
ਜੇ ਘੜਾ ਦੋ ਸੌ ਦਾ ਕਹਿੰਦੇ, ਉਰੇ ਆ ਕੇ ਕਹਿੰਦੇ ਨੇ ਨਾ ਬਈ ਜ਼ਿਆਦੇ ਆ ਤਾਂ। ਹੁਣ ਦੱਸ ਅਸੀਂ ਕੀ ਕਰੀਏ ਮਿੱਟੀ ਨੂੰ ਔਰ ਪਾਥੀਆਂ ਨੂੰ ਮਿਹਨਤ ਬਣਾਉਣ ਦੀ। ਹੁਣ ਅਸੀਂ ਵੀ ਤਾਂ ਮਿਸਤਰੀਆਂ, ਅਸੀਂ ਵੀ ਘਰ ਬੈਠੇ ਕਮਾਉਣਾ, ਪਰ ਹੁਣ ਕਰੀਏ ਕਿ ਮਹਿੰਗਾਈ ਬਹੁਤੀ ਹੋ।
ਹੂੰ। ਤੁਹਾਨੂੰ ਲੱਗਦਾ ਨਹੀਂ ਵੀ ਜਿਵੇਂ ਬਿਮਾਰੀਆਂ ਵੀ ਇਸ ਤੋਂ ਦੂਰ ਹੁੰਦੀਆਂ ਘੜੇ ਦੇ ਪਾਣੀ ਪੀਣ ਦੇ ਨਾਲ? ਡਾਕਟਰ ਵੀ ਕਹਿੰਦੇ ਜਾਂ ਪੁਰਾਣੇ ਬਜ਼ੁਰਗ ਵੀ ਕਹਿੰਦੇ ਸੀ, ਪੁਰਾਣੇ ਟਾਈਮਾਂ 'ਚ ਤਾਂ ਹੁੰਦੇ ਵੀ ਘੜੇ ਹੀ ਸੀ ਜ਼ਿਆਦਾਤਰ, ਪਰ ਅੱਜ ਕੱਲ੍ਹ ਦੀ ਮੈਨੂੰ ਲੱਗਦਾ ਨਵੀਂ ਪਨੀਰੀ ਨੂੰ ਤਾਂ, ਨਵੀਂ ਜਿਹੜੀ ਅੱਜ ਕੱਲ੍ਹ ਦੀ ਨੌਜਵਾਨੀ ਪਨੀਰੀ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੋਏਗਾ।
ਉਹਨਾਂ ਦਾ ਪਤਾ ਹੀ ਨਹੀਂ ਹੈਗਾ ਵੀ ਇਹ ਘੜੇ ਦਾ ਪਾਣੀ ਕੀ ਚੀਜ਼ ਆ, ਇਹਨਾਂ ਨੂੰ ਨਹੀਂ ਪਤਾ ਹੈਗਾ।
ਹੂੰ। ਹੂੰ।
ਇਹ ਤਾਂ ਘੜੇ ਦਾ ਪਾਣੀ ਬਜ਼ੁਰਗਾਂ ਨੂੰ ਪਤਾ, ਜਾਂ ਜਿਹੜੇ ਪਹਿਲਾਂ ਪੰਜਾਹ ਸੱਠ ਸਾਲ ਦੇ ਬੰਦੇ ਆ ਉਹਨਾਂ ਨੂੰ ਪਤਾ, ਜਾਂ ਫਿਰ ਡਾਕਟਰਾਂ ਦੀ ਸਲਾਹ ਲੈਣਾ, ਡਾਕਟਰਾਂ ਨੂੰ ਪੁੱਛਣ ਵੀ ਘੜੇ ਦਾ ਪਾਣੀ ਜ਼ਰੂਰ ਕਿੰਨਾ ਕੁ ਜਾਓ ਆ, ਲਾਭਦਾਇਕ ਆ।
ਜੀ। ਹੂੰ। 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 ਜੀ।
ਪਰ ਇਹ ਲੋਕ ਨਹੀਂ ਮੰਨਦੇ ਹੈਗੇ, ਵਿੱਚ ਘੱਟ ਲੈਂਦੇ ਆ।
ਵੀਹ ਰੁਪਏ ਦੀ ਪਾਣੀ ਦੀ ਬੋਤਲ ਅੱਜ ਕੱਲ੍ਹ ਜ਼ਿਆਦਾ ਲੋਕ ਪੀਣ ਤੇ ਲੱਗ
ਹਾਂ, ਵੀਹ ਰੁਪਏ ਦੀ ਬੋਤਲ ਤਾਂ ਮੰਗ ਲੈਂਗੇ ਪਲਾਸਟਿਕ ਵਾਲੀ।
ਹੂੰ, ਜਾਂ ਕੋਲਡ ਡਰਿੰਕ ਪੀ ਲੈਂਦੇ ਆ।
ਪਲਾਸਟਿਕ ਦੇ ਵਿੱਚ ਖਾਣਾ ਪੀਣਾ ਹਾਨੀਕਾਰਕ ਆ, ਜੋ ਕਿ ਪਲਾਸਟਿਕ ਦਾ ਪਾਣੀ ਪਲਾਸਟਿਕ ਦੇ ਵਿੱਚ ਪੀਂਦੇ ਆ।
ਹੂੰ। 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 ਹੂੰ।
ਘੜੇ ਦਾ ਪਾਣੀ ਜ਼ਰੂਰੀ ਆ ਕਿ ਪਲਾਸਟਿਕ ਦਾ ਜੀ?
ਹੂੰ।
ਉਹੀ ਤਾਂ ਗੱਲ ਆ, ਇਹਨਾਂ ਨੂੰ ਪਤਾ ਨਹੀਂ ਹੈਗਾ, ਲੋਕਾਂ ਨੂੰ ਬਹੁਤ ਘੱਟ ਪਤਾ।
ਜਿਵੇਂ ਤੁਸੀਂ ਕਹਿੰਦੇ ਵੀ ਘੱਟ ਗਿਆ, ਵੀ ਘਰ ਦਾ ਜਿਵੇਂ ਕੋਈ ਗੁਜ਼ਾਰਾ ਚੱਲ ਜਾਂਦਾ ਜੀ ਇਸ ਦੇ ਨਾਲ, ਜਾਂ ਹੋਰ ਕੋਈ ਵੀ ਮਤਲਬ ਕਿ ਅੱਗੇ ਬਿਜ਼ਨਸ?
ਨਹੀਂ, ਉਹ ਪਤਾ ਕੀ, ਭਾਂਡਿਆਂ ਦੇ ਬਗੈਰ ਅਸੀਂ ਹੋਰ ਵੀ ਮਾੜਾ ਮੋਟਾ ਮਿਹਨਤ ਮਜ਼ਦੂਰੀ ਕਰਦੇ ਆ, ਫਿਰ ਇਕੱਲਾ ਭਾਂਡਿਆਂ ਦੇ ਸਿਰ ਪਰ ਨਹੀਂ ਹੈ, ਇਹ ਤਾਂ ਹਾੜੀ ਥੋਣੀ ਜਿਹੀ ਦਾ ਕੰਮ ਆ।
ਜੀ। ਹੂੰ।
ਫਿਰ ਹਾੜੀ ਥੋਣੀ ਜੇ ਵਿਕਦੇ ਆ ਇਹ। ਹੁਣ ਜੇ ਕਹੇ ਵੀ ਚੌਵੀ ਘੰਟੇ ਕੋਈ ਲਊਗਾ, ਚੌਵੀ ਘੰਟੇ ਤਾਂ ਕੋਈ ਲੈਂਦਾ ਨਹੀਂ।
ਜੀ। ਹੂੰ।
ਹਾੜੀ ਜੀ 'ਚ ਅੱਜ ਕੱਲ੍ਹ ਗਰਮੀ ਜੀ 'ਚ ਲੈ ਲੈਂਗੇ ਘੜੇ, ਤੇ ਬਾਅਦ ਦੀਵਾਲੀ ਨੂੰ ਆਉਂਦਾ ਤੁਹਾਨੂੰ ਪਤਾ ਦੀਵੇ ਦੁਵੇ ਉਹ 'ਚ ਵਿਕਦੇ ਆ।
ਹੂੰ। ਹੂੰ।
ਉਸ ਤੋਂ ਬਾਅਦ ਮੰਨ ਕੇ ਚਲੋ ਜੀ ਛੇ ਮਹੀਨੇ ਅਸੀਂ ਮਿਹਨਤ ਮਜ਼ਦੂਰੀ ਹੋਰ ਕਰਦੇ ਆ, ਵਿੱਚ ਛੇ ਕੁ ਮਹੀਨੇ ਸਾਡੇ ਇੱਧਰ ਲੱਗ ਜਾਂਦੇ ਆ, ਵਿੱਚ ਘੜਿਆਂ 'ਚ, ਹੜੀ ਹੁੜੀ 'ਚ ਅਤੇ ਕੁਛ ਦੀਵਾਲੀ 'ਚ।
ਹੂੰ।
ਅੱਗੇ ਤੁਹਾਨੂੰ ਲੱਗਦਾ ਵੀ ਅੱਗੇ ਜਿਵੇਂ ਤੁਹਾਡੀ ਵੀ ਅਗਲੀ ਪੀੜ੍ਹੀ ਕੰਮ ਕਰ ਰਹੀ ਹੈ, ਇਸ ਨੂੰ ਇੰਟਰਸਟ ਆਏਗਾ, ਜਾਂ ਅੱਜ ਕੱਲ੍ਹ ਦੇ ਯੁੱਗ 'ਚ ਬੱਚੇ ਬਦਲ ਗਏ ਮੋਬਾਈਲਾਂ 'ਤੇ ਜਾਂ ਹੋਰ ਕੰਮਾਂ ਕਾਰਾਂ 'ਤੇ?
ਨਾ ਨਾ, ਅੱਜ ਕੱਲ੍ਹ ਤਾਂ ਇਹੀ ਕੰਮ ਠੱਪ ਹੋ ਗਿਆ।
ਜੀ।
ਬਸ ਜੋਗਲ ਤੁੱਕ ਸਾਡੀ ਜ਼ਿੰਦਗੀ ਆ ਮੇਰੀ, ਮੰਨ ਕੇ ਮੈਂ ਆਪਣੀ ਗੱਲ ਕਰੂੰਗਾ, ਉਸ ਤੋਂ ਬਾਅਦ ਕੋਈ ਸਾਡਾ ਭਾਂਡੇ ਬਣਾਊਗਾ ਨਹੀਂ।
ਹੂੰ ਹੂੰ ਜੀ ਜੀ।
ਬੱਚੇ ਦਾ ਸਭ ਹਟ ਉੱਡ ਗਏ ਆਪਣੇ ਆਪਣੇ ਕਰਦੇ ਦਾ ਮਿਹਨਤ ਮਜ਼ਦੂਰੀਆਂ ਹੀ ਆ, ਪਰ ਉਹ ਕੰਮ ਨਹੀਂ ਕਰਦੇ।
ਹੂੰ ਜੀ ਜੀ।
ਹੁਣ ਉਹ ਮਿੱਟੀ ਦੇ ਭਾਂਡਿਆਂ ਦੇ ਨਫ਼ਰਤ ਵੱਟਣ ਲੱਗ ਗਏ। ਵੀ ਅਸੀਂ ਕਹਿੰਦੇ ਆ ਵੀ ਜੋ ਮਿਹਨਤ ਹੀ ਨਹੀਂ ਹੈਗੀ ਫਿਰ ਕੀ ਫਾਇਦਾ?
ਹੂੰ ਪੈਸੇ ਦੀ ਰਕਮ ਘੱਟ ਹੈ ਮਤਲਬ।
ਹਾਂ, ਵੀ ਮਿਹਨਤ ਦਾ ਮੁੱਲ ਨਹੀਂ ਮਿਲਦਾ।
ਹੂੰ।
ਫਿਰ ਗੱਲ ਸੁਣੋ, ਕੰਪੀਟੀਸ਼ਨ ਹੋ ਗਏ ਬਸ।
ਹੁਣ ਤਾਂ ਸ਼ਹਿਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਹੋ ਗਏ, ਸ਼ਹਿਰਾਂ 'ਚ ਵੀ ਦੁਕਾਨਦਾਰਾਂ ਨੇ ਵੀ ਇਹ ਰੱਖੇ ਹੋਏ, ਵੈਸੇ ਤਾਂ ਸ਼ਹਿਰੀ ਵਾਸੀ ਹੋਰ ਭਾਂਡੇ ਵੀ ਮਿੱਟੀ ਦੇ ਰੱਖੇ ਹੋਏ ਹੈਗੇ।
ਚਲੋ ਉਹ ਤਾਂ ਸ਼ਹਿਰੀ ਵਾਲੇ ਤਾਂ ਵੈਸੇ ਤੇ ਫਿਰ ਵੀ ਮਹਿੰਗੇ ਬੋਲਦੇ ਆ, ਉਹਦਾ ਪੂਰਾ ਰੇਟ ਲੈਂਦੇ ਆ।
ਹੂੰ ਹੂੰ
ਉਹ ਤਾਂ ਜੇ ਉਰੇ ਤੇ ਮੰਨ ਕੇ ਪੰਜਾਹ ਰੁਪਏ ਦੀ ਚੀਜ਼ ਲੈ ਗਏ, ਉਹਨੇ ਸੌ ਦੀ ਵੇਚ ਦੇਣੀ ਆ, ਅੱਧ ਕਮਾਣਾ ਉਹਨਾਂ ਨੇ ਬਿਨਾਂ ਬੈਠੇ ਦੇ।
ਹੂੰ ਹੂੰ
ਹੁਣ ਅਸੀਂ ਮਿੱਟੀ ਵੀ ਲਾਏਂਗੇ, ਪਾਥੀਆਂ ਵੀ ਲਾਏਂਗੇ, ਬਣਾਏਂਗੇ ਵੀ, ਪਰ ਸਾਨੂੰ ਮਿਹਨਤ ਅਸੀਂ ਸਾਰਾ ਕੁਝ ਕਰਾਂਗੇ, ਸਾਨੂੰ ਅੱਧ ਨਹੀਂ ਮਿਲਦਾ,
ਮਿਹਨਤ ਵੀ ਹੈ। ਹੂੰ
ਚੁਆਨੀ ਨਹੀਂ ਬੱਚਦੀ ਮੰਨ ਕੇ ਰੁਪਈਏ ਚੋਂ।
ਜੀ ਜੀ।
ਇਹ ਕੰਮ ਹੋਏ ਵੇ ਆ।
ਸੋ ਬਿਲਕੁਲ ਸਾਡੇ ਨਾਲ ਸੀ ਇਹ ਜੋ ਖਾਨ ਸਾਹਿਬ ਹੈਗੇ, ਜੋ ਦੱਸ ਰਹੇ ਸੀ ਕਿ ਅਸੀਂ ਤੀਜੀ ਪੀੜ੍ਹੀ ਹੈ ਇਹਨਾਂ ਦੀ ਕੰਮ ਕਰ ਰਹੀ ਹੈ, ਪਰ ਕਹਿੰਦੇ ਜਿਵੇਂ ਜਿਵੇਂ ਟੈਕਨੋਲੋਜੀ ਚੇਂਜ ਹੋ ਰਹੀ ਆ, ਉਵੇਂ ਉਵੇਂ ਲੋਕਾਂ ਦਾ ਰੁਝਾਨ ਵੀ ਘੱਟ ਰਿਹਾ ਪੀਣ ਵਾਲੇ ਘੜਿਆਂ ਦੇ ਪਾਣੀ ਨਾਲ। ਡਾਕਟਰ ਬੇਸ਼ੱਕ ਸਲਾਹ ਦਿੰਦੇ ਨੇ ਕਿ ਘੜੇ ਦੇ ਪਾਣੀ ਪੀਣ ਦੇ ਨਾਲ ਪੇਟ ਦੀਆਂ ਬਿਮਾਰੀਆਂ ਦੂਰ ਹੁੰਦੀਆਂ, ਹੋਰ ਸਰੀਰ ਦੀਆਂ ਬਿਮਾਰੀਆਂ ਤੋਂ ਦੂਰ ਹੁੰਦੀਆਂ, ਪਰ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਇਹ ਕਹਿੰਦੇ ਵੀਹ ਰੁਪਏ ਦੀ ਬਿਸਲਰੀ ਦੀ ਪਾਣੀ ਬੋਤਲ ਲੈਣ ਨੂੰ ਜ਼ਿਆਦਾ ਪਹਿਲ ਦਿੰਦੇ ਨੇ ਕੋਲਡ ਡਰਿੰਕ ਨੂੰ। ਪਰ ਇਹ ਜੋ ਰਿਵਾਇਤੀ ਚੀਜ਼ਾਂ ਹੈਗੀਆਂ, ਇਹਨਾਂ ਕਨੀ ਦਿਨੋਂ ਦਿਨ ਨਵੀਂ ਪੀੜ੍ਹੀ ਦੂਰ ਹੁੰਦੀ ਜਾ ਰਹੀ ਹੈ। ਇਹਨਾਂ ਦਾ ਵੀ ਜਿਹੜਾ ਕੰਮ ਆ, ਜਿਹੜੇ ਹਜ਼ਾਰ ਹਜ਼ਾਰ ਇੱਕ ਇੱਕ ਸੀਜ਼ਨ 'ਚ ਘੜਾ ਬਣਾਉਂਦੇ ਸੀ, ਹੁਣ ਕਹਿੰਦੇ ਸਿਰਫ ਦੋ ਦੋ ਸੌ ਹੀ ਜਿਹੜਾ ਬਣਾਉਣਾ ਪੈਂਦਾ। ਆਪਣੀ ਕਹਿੰਦੇ ਖਰਚਾ ਵੀ ਨਹੀਂ ਨਿਕਲਦਾ, ਕਿਉਂਕਿ ਕਹਿੰਦੇ ਚੌਦਾਂ ਹਜ਼ਾਰ ਦੇ ਕਰੀਬ ਦੀ ਮਿੱਟੀ ਹੋਈ ਪਈ ਹੈ, ਮਿਹਨਤ ਵੀ ਹੈ ਜਿਹੜੀ ਕਿ ਹੋਰ ਇਸ ਦੇ ਵਿੱਚ ਹੋਰ ਮਟੀਰੀਅਲ ਜੋ ਲੱਗਦਾ। ਸੋ ਕਹਿੰਦੇ ਸਾਨੂੰ ਖਰਚਾ ਵੀ ਨਹੀਂ ਨਿਕਲਦਾ, ਪਰ ਕਰ ਰਹੇ ਆ ਕਹਿੰਦੇ ਕੰਮ, ਜੋ ਕਿ ਸਾਡੀ ਤੀਜੀ ਪੀੜ੍ਹੀ ਕੰਮ ਕਰ ਰਹੀ ਹੈ। ਪਰ ਸਾਡੀ ਜੋ ਅੱਜ ਤੁਹਾਨੂੰ ਖਬਰ ਦਿਖਾਉਣ ਦਾ ਮਕਸਦ ਇਹ ਸੀ, ਗਰਮੀਆਂ ਆ ਗਈਆਂ, ਤੁਸੀਂ ਵੀ ਆਪਣੇ ਜੋ ਪਰਿਵਾਰਾਂ ਸਮੇਤ ਜਿਹੜੇ ਘੜੇ ਹੈਗੇ ਰਿਵਾਇਤੀ, ਆਪਣੇ ਬੱਚਿਆਂ ਨੂੰ ਦੱਸੋ ਕਿ ਇਸ ਦੇ ਨਾਲ ਕਿੰਨੀਆਂ ਕੁ ਬਿਮਾਰੀਆਂ ਦੂਰ ਹੁੰਦੀਆਂ। ਪਟਿਆਲਾ ਤੋਂ ਵਿਸ਼ੇਸ਼ ਰਿਪੋਰਟ ਦੇ ਨਾਲ ਚਰਨਜੀਤ ਜੋਸ਼ੀ।